ਸਪੈਸ਼ਲ ਟਾਸਕ ਫੋਰਸ ਦੇ ਵੱਲੋਂ ਅੱਠ ਤਰੀਕ ਨੂੰ ਇੱਕ ਡਰੱਗ ਇੰਸਪੈਕਟਰ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਦੇ ਚੌਵੀ ਬੈਂਕ ਖਾਤਿਆਂ ਚੋਂ ਛੇ ਕਰੋੜ ਰੁਪਏ ਦੀ ਵੱਧ ਰਾਸ਼ੀ ਆ ਜਿਹੜੀ ਉਹ ਪਾਈ ਜਾਂਦੀ ਹੈ। ਉਸਨੇ ਇੰਨੀ ਕਮਾਈ ਮੋਟੀ ਕਿਵੇਂ ਕੀਤੀ? ਕੀ ਉਹ ਨਸ਼ਾ ਤਸਕਰਾਂ ਦੇ ਨਾਲ ਮਿਲੀ ਭੁਗਤ ਨਾਲ ਸਭ ਕੁਝ ਕਰ ਰਿਹਾ ਸੀ? ਉਸ ਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ ਤੇ ਉਸ ਦੀ ਅਰੈਸਟ ਵੀ ਪਾਈ ਗਈ ਹੈ। ਪਰ ਹੈਰਾਨ ਕਰਦੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਉਸ ਦੇ ਮਾਪੇ, ਜਿਹੜੇ ਕਿ ਜ਼ਿਲ੍ਹਾ ਬਠਿੰਡਾ ਦੇ ਮੌੜ ਮੰਡੀ ਦੇ ਇੱਕ ਸਧਾਰਨ ਘਰ ਦੇ ਵਿੱਚ ਰਹਿ ਰਹੇ ਸਨ, ਜਦੋਂ ਛਾਪਾ ਮਾਰਨ ਗਈ ਟੀਮ ਐਸਟੀਐਫ ਦੀ ਤਾਂ ਉਹ ਵੀ ਹੈਰਾਨ ਰਹਿ ਗਏ ਕਿ ਜਿਸ ਡਰੱਗ ਇੰਸਪੈਕਟਰ ਦੇ ਖਾਤੇ ਵਿੱਚ ਕਰੋੜਾਂ ਰੁਪਏ ਬੋਲਦੇ ਹੋਣ ਤੇ ਉਸ ਦਾ ਜਿਹੜਾ ਜੱਦੀ ਪੁਸ਼ਤੀ ਘਰ ਹੈ, ਜਿਸ ਦੇ ਵਿੱਚ ਉਸ ਦੇ ਮਾਂ-ਪਿਓ ਰਹਿ ਰਹੇ ਨੇ, ਉਹ ਬਿਲਕੁਲ ਹੀ ਸਧਾਰਨ ਜ਼ਿੰਦਗੀ ਬਤੀਤ ਕਰ ਰਹੇ ਸਨ, ਤਾਂ ਉਹ ਬਿਰਧ ਮਾਪੇ, ਬਜ਼ੁਰਗ ਮਾਪੇ ਉਹ ਵੀ ਅਣਜਾਣ ਸਨ ਕਿ ਸਾਡਾ ਪੁੱਤਰ ਕੀ ਕੀ ਕਾਰਨਾਮੇ ਕਰ ਰਿਹਾ ਹੈ। ਦਰਅਸਲ ਉਹਨਾਂ ਦੇ ਬੈਂਕ ਖਾਤਿਆਂ ਨੂੰ ਆਪਰੇਟ ਉਹ ਖੁਦ ਡਰੱਗ ਇੰਸਪੈਕਟਰ ਕਰ ਰਿਹਾ ਸੀ। ਔਰ ਹੈਰਾਨੀ ਦੀ ਗੱਲ ਇਹ ਆ ਕਿ ਜਦੋਂ ਐਸਟੀਐਫ ਨੂੰ ਜਾਂਚ ਪੜਤਾਲ ਕੀਤੀ ਤੇ ਉਹਨਾਂ ਖਾਤਿਆਂ ਦੇ ਵਿੱਚੋਂ ਉਸ ਦੇ ਮਾਂ-ਪਿਓ ਦੇ ਖਾਤੇ ਵਿੱਚ ਵੀ ਇੱਕ ਇੱਕ ਕਰੋੜ ਰੁਪਈਆ ਪਾਇਆ ਹੋਇਆ ਸੀ, ਜਿਸ ਤੋਂ ਬਿਲਕੁਲ ਅਣਜਾਣ ਸਨ ਮਾਪੇ। ਉਹਨਾਂ ਨੇ ਸਾਰੀ ਸਟੇਟਮੈਂਟ ਐਸਟੀਐਫ ਦੀ ਛਾਪੇ ਮਾਰਨ ਗਈਆਂ ਟੀਮਾਂ ਨੂੰ ਦਰਜ ਵੀ ਕਰਵਾਈ ਹੈ। ਉਸ ਰਿਪੋਰਟ ਜਿਹੜੀ ਤਿਆਰ ਹੋ ਰਹੀ ਹੈ ਡਰੱਗ ਇੰਸਪੈਕਟਰ ਦੀ, ਜਿਸ ਵਿੱਚ ਜਾਂਚ ਪੜਤਾਲ ਹੋ ਰਹੀ ਹੈ, ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਉਸ ਦੇ ਮਾਪੇ, ਜਿਹੜੇ ਮਾਂ-ਪਿਓ ਨੇ, ਉਹ ਬਿਲਕੁਲ ਇਨਕਾਰ ਕਰ ਚੁੱਕੇ ਨੇ। ਉਹ ਕਹਿੰਦੇ ਕਿ ਸਾਨੂੰ ਤੇ ਪਤਾ ਹੀ ਨਹੀਂ ਸੀ ਕਿ ਸਾਡੇ ਪੁੱਤਰ ਨੇ ਇੱਕ ਇੱਕ ਕਰੋੜ ਰੁਪਈਆ ਸਾਡੇ ਵੀ ਬੈਂਕ ਖਾਤਿਆਂ ਦੇ ਵਿੱਚ ਪਾਇਆ ਹੋਇਆ ਹੈ। ਔਰ ਜਿਹੜੀ ਐਸਟੀਐਫ ਦੀਆਂ ਟੀਮਾਂ ਗਈਆਂ, ਮੌਕੇ ਤੇ ਅਧਿਕਾਰੀ ਗਏ, ਉਹ ਵੀ ਹੈਰਾਨ ਸਨ ਕਿ ਜਿਹੜੇ ਇੰਨੇ ਕਰੋੜਾਂ ਰੁਪਏ ਦਾ ਮਾਲਕ ਹੋਵੇ ਡਰੱਗ ਇੰਸਪੈਕਟਰ, ਚਾਹੇ ਉਸ ਦੀ ਜਿਹੜੀ ਇਹ ਕਮਾਈ ਹੈ ਕਾਲੀ ਹੈ, ਚਿੱਟੀ ਹੈ, ਮਿਹਨਤ ਦੀ ਹੈ ਜਾਂ ਫਿਰ ਖੋਟੀ ਹੈ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਤਫਤੀਸ਼ 'ਚ ਪਤਾ ਲੱਗਣਾ ਹੈ। ਪਰ ਉਸ ਤੋਂ ਪਹਿਲਾਂ ਜਿਹੜਾ ਇੱਕ ਇੱਕ ਕਰੋੜ ਰੁਪਈਆ ਉਸਦੇ ਮਾਂ-ਪਿਓ ਦੇ ਖਾਤੇ ਵਿੱਚ ਹੈ, ਜੇ ਉਹਨਾਂ ਨੂੰ ਹੀ ਉਸਨੇ ਜਾਣਕਾਰੀ ਨਹੀਂ ਦਿੱਤੀ ਤਾਂ ਫਿਰ ਗੜਬੜ ਜ਼ਰੂਰ ਹੈ। ਤਾਂ ਉਹ ਮਾਪੇ ਵੀ ਬੜੇ ਹੈਰਾਨ ਸਨ ਕਿ ਸਾਡੇ ਪੁੱਤਰ ਨੇ ਇੱਕ ਇੱਕ ਕਰੋੜ ਰੁਪਈਆ ਸਾਡੇ ਖਾਤੇ ਦੇ ਵਿੱਚ ਪਾ ਦਿੱਤਾ, ਪਰ ਸਾਨੂੰ ਪਤਾ ਤੱਕ ਨਹੀਂ ਸੀ। ਇਹ ਸਾਰਾ ਕੁਝ ਹੁਣ ਰਿਕਾਰਡ ਦਾ ਹਿੱਸਾ ਬਣ ਗਿਆ। ਦਰਅਸਲ ਜਦੋਂ ਗ੍ਰਿਫਤਾਰੀ ਹੁੰਦੀ ਹੈ ਤੇ ਐਸਟੀਐਫ ਦੀ ਟੀਮ ਨੂੰ ਉਦੋਂ ਸਫਲਤਾ ਹਾਸਲ ਲੱਗਦੀ ਹੈ ਜਦੋਂ ਪੰਜਾਬ ਪੁਲਿਸ ਦੀ anti drug special task force ਆ ਜਿਹੜੀ, ਉਹਨੇ ਫਾਜ਼ਿਲਕਾ ਦੇ ਡਰੱਗ ਇੰਸਪੈਕਟਰ ਸ਼ਿਸ਼ਨ ਮਿੱਤਲ ਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਪੰਜਾਬ, ਹਰਿਆਣਾ, ਚੰਡੀਗੜ੍ਹ ਸਮੇਤ ਤੇਰਾਂ ਥਾਵਾਂ ਤੇ ਛਾਪੇਮਾਰੀ ਕੀਤੀ। ਇਸ ਦੌਰਾਨ ਪਾਇਆ ਕੀ ਗਿਆ? ਐਸਟੀਐਫ ਦੀਆਂ ਟੀਮਾਂ ਜਾਂਚ ਲਈ ਬਠਿੰਡਾ, ਮੋਹਾਲੀ, ਜ਼ੀਰਕਪੁਰ ਤੇ ਫਤਿਹਾਬਾਦ ਪਹੁੰਚੀਆਂ। ਇਸ ਦੌਰਾਨ ਐਸਟੀਐਫ ਵੱਲੋਂ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਸੀ। ਇਸ ਦੇ ਨਾਲ ਹੀ ਮਾਮਲੇ ਦੀ ਜਾਂਚ ਅੱਗੇ ਵਧਾਈ ਗਈ। ਇਸ ਦੌਰਾਨ ਪੁਲਿਸ ਨੇ ਕਈ ਥਾਵਾਂ ਤੇ ਛਾਪੇ ਮਾਰੇ। ਹੁਣ ਪਤਾ ਕੀ ਸੀ ਲੱਗਿਆ ਇਹਨਾਂ ਤੇਰਾਂ ਥਾਵਾਂ ਤੇ ਛਾਪੇਮਾਰੀ ਦੇ ਦੌਰਾਨ? ਇਸ ਦੌਰਾਨ ਐਸਟੀਐਫ ਨੇ ਮੁਲਜ਼ਮ ਅਤੇ ਉਸਦੇ ਸਾਥੀਆਂ ਦੇ ਚੌਵੀ ਬੈਂਕ ਖਾਤਿਆਂ ਨੂੰ ਸੀਲ ਕਰ ਦਿੱਤਾ, ਜੋ ਹਰ ਵੀ ਦੀ ਹੋਰ ਵੀ ਕਈ ਲੋਕਾਂ ਦੇ ਨਾਂ ਤੇ ਚੱਲ ਰਹੇ ਸਨ।
ਬੈਂਕ ਖਾਤਿਆਂ ਵਿੱਚ ਕੁੱਲ ਰਕਮ ਆ ਜਿਹੜੀ ਉਹ ਛੇ ਦਸ਼ਮਲਵ ਉੱਨੀ ਕਰੋੜ ਰੁਪਏ ਪਾਈ ਗਈ। ਇਸ ਤੋਂ ਇਲਾਵਾ ਤਿੰਨ ਬੈਂਕ ਲਾਕਰ ਵੀ ਫਰੀਜ਼ ਕੀਤੇ ਗਏ। ਨੌਂ ਲੱਖ ਰੁਪਏ ਦੀ ਨਕਦੀ ਤੇ ਵਿਦੇਸ਼ੀ ਕਰੰਸੀ ਵੀ ਬਰਾਮਦ ਕੀਤੀ ਗਈ। ਇਸ ਤੋਂ ਇਲਾਵਾ ਜਾਂਚ ਵਿੱਚ ਜ਼ੀਰਕਪੁਰ ਦੇ ਵਿੱਚ ਵੀ ਇੱਕ ਦਸ਼ਮਲਵ ਚਾਰ ਕਰੋੜ ਰੁਪਏ ਦੀ ਅਚਲ ਜਾਇਦਾਦ ਦਾ ਵੀ ਖੁਲਾਸਾ ਹੋ ਗਿਆ। ਇਸ ਦੌਰਾਨ ਐਸਟੀਐਫ ਦੀਆਂ ਟੀਮਾਂ ਜਾਂਚ ਲਈ ਬਠਿੰਡਾ, ਮੋਹਾਲੀ, ਗਿੱਦੜਬਾਹਾ, ਜ਼ੀਰਕਪੁਰ, ਫਤਿਹਾਬਾਦ ਪਹੁੰਚੀਆਂ। ਇਹ ਸਾਰੀ ਕਾਰਵਾਈ ਦੀ ਐਸਟੀਐਫ ਵੱਲੋਂ ਵੀਡੀਓਗ੍ਰਾਫੀ ਬਕਾਇਦਾ ਤੌਰ ਤੇ ਕੀਤੀ ਗਈ। ਹੁਣ ਜਾਂਚ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਦੇ ਜੇਲ੍ਹ ਵਿੱਚ ਬੰਦ ਵੱਡੇ ਨਸ਼ਾ ਤਸਕਰਾਂ ਨਾਲ ਸੰਬੰਧ ਨੇ। ਇਸ ਕਾਲੇ ਧੰਦੇ ਤੋਂ ਆਉਣ ਵਾਲੀ ਦੌਲਤ ਤੋਂ ਉਸਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਹੈ। ਐਸਟੀਐਫ ਨੂੰ ਤਲਾਸ਼ੀ ਦੌਰਾਨ ਕਈ ਅਹਿਮ ਸੁਰਾਗ ਮਿਲੇ। ਐਸਟੀਐਫ ਨੇ ਕਈ ਦਸਤਾਵੇਜ਼ ਵੀ ਇਕੱਠੇ ਕੀਤੇ। ਐਸਟੀਐਫ ਅਧਿਕਾਰੀਆਂ ਦਾ ਮੰਨਣਾ ਹੈ ਕਿ ਮੁਲਜ਼ਮ ਨਸ਼ਾ ਤਸਕਰਾਂ ਨਾਲ ਸਿੰਥੈਟਿਕ ਡਰੱਗ ਰੈਕੇਟ ਵਿੱਚ ਸ਼ਾਮਲ ਸੀ। ਡੀਜੀਪੀ ਪੰਜਾਬ gaurav yadav ਨੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਕੇ ਵੀ ਇਸ ਦੀ ਜਾਣਕਾਰੀ ਦਿੱਤੀ ਸੀ। ਏਡੀਜੀਪੀ ਐਸਟੀਐਫ ਨੀਲਭ ਕਿਸ਼ੋਰ ਨੇ ਦੱਸਿਆ ਕਿ ਪੁਲਿਸ ਨੇ ਡਰੱਗ ਇੰਸਪੈਕਟਰ ਦੇ ਵੀਹ ਤੋਂ ਵੱਧ ਬੈਂਕ ਖਾਤੇ ਫਰੀਜ਼ ਕਰ ਦਿੱਤੇ ਨੇ। ਕੁਝ ਬੈਂਕ ਲਾਕਰ ਵੀ ਮਿਲੇ ਨੇ ਜਿਨ੍ਹਾਂ ਨੂੰ ਫਰੀਜ਼ ਕੀਤਾ ਗਿਆ। ਹੁਣ ਇੱਕ ਪਾਸੇ ਨਸ਼ਾ ਤਸਕਰਾਂ ਨਾਲ ਉਸਦੇ ਜਿਹੜੇ ਸਬੰਧ ਸਨ ਜਾਂ ਉਸਦੀ ਜਿਹੜੀ ਜਿਹੜੀ ਵੀ ਮਿਲੀ ਭੁਗਤ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਮਾਪਿਆਂ ਦੇ ਵਿੱਚ ਇਸ ਜਾਂਚ ਦੇ ਵਿੱਚ ਜਦੋਂ ਸ਼ਾਮਲ ਕੀਤਾ ਜਾਂਦਾ, ਜਿਹੜਾ ਕਿ ਮੌੜ ਮੰਡੀ ਦੇ ਵਿੱਚ ਇੱਕ ਸਧਾਰਨ ਜਿਹਾ ਘਰ ਤਸਵੀਰ ਵਿੱਚ ਨਜ਼ਰ ਆ ਰਿਹਾ, ਤਾਂ ਸ਼ੀਸ਼ਨ ਮਿੱਤਲ ਦੇ ਉਹਨਾਂ ਮਾਪਿਆਂ ਨੂੰ ਪਤਾ ਤੱਕ ਨਹੀਂ ਸੀ, ਪਰ ਐਸਟੀਐਫ ਦੇ ਸਕੈਨਰ ਅਧੀਨ ਆਪਣੇ ਮਾਤਾ-ਪਿਤਾ ਦੇ ਖਾਤਿਆਂ ਵਿੱਚ ਉਸਨੇ ਇੱਕ ਇੱਕ ਕਰੋੜ ਰੁਪਈਆ ਜਮ੍ਹਾਂ ਕਰਵਾਇਆ ਹੋਇਆ ਸੀ, ਜੋ ਕਿ ਮਾਪੇ ਵੀ ਉਸ ਤੋਂ ਅਣਜਾਣ ਸਨ। ਅਧਿਕਾਰੀਆਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਐਸਟੀਐਫ ਅਧਿਕਾਰੀਆਂ ਨੇ ਵੀ ਦੱਸਿਆ ਕਿ ਮਿੱਤਲ ਦੇ ਮਾਤਾ-ਪਿਤਾ ਆਪਣੇ ਦੋ ਕਮਰਿਆਂ ਵਾਲੇ ਘਰ ਵਿੱਚ ਤੰਗੀ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ। ਕੋਈ ਇਹ ਨਹੀਂ ਕਿ ਉਹ ਬੜਾ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਸਨ ਜਾਂ ਉਹਨਾਂ ਨੂੰ ਬੜੀ ਲਗਜ਼ਰੀ ਚੀਜ਼ਾਂ ਮਿਲ ਰਹੀਆਂ ਸਨ। ਜਿਹੜਾ ਉਹਨਾਂ ਦਾ ਜੱਦੀ ਪੁਸ਼ਤੀ ਮੌੜ ਮੰਡੀ ਵਿੱਚ ਇੱਕ ਸਧਾਰਨ ਜਿਹਾ ਘਰ ਹੈ, ਸ਼ੁਰੂ ਤੋਂ ਉਸ ਦੇ ਵਿੱਚ ਹੀ ਉਹ ਰਹਿ ਰਹੇ ਸਨ, ਪਰ ਉਹਨਾਂ ਦੇ ਖਾਤੇ 'ਚ ਇੱਕ ਇੱਕ ਕਰੋੜ ਰੁਪਈਆ ਸੀ, ਜਿਹੜੇ ਕਿ ਉਸ ਤੋਂ ਮਾਪੇ ਵੀ ਅਣਜਾਣ ਸਨ। ਹੁਣ ਛਾਪੇਮਾਰੀ ਕਰਨ ਵਾਲੀ ਟੀਮ ਵੀ ਉਸ ਵਕਤ ਹੈਰਾਨ ਰਹਿ ਗਈ ਕਿ ਇੱਕ ਆਮ ਜਿਹੇ ਘਰ ਵਿੱਚ ਕਿਵੇਂ ਕੋਈ ਰਹਿ ਸਕਦਾ ਜਿਹੜਾ ਬਹੁਤ ਕਰੋੜਾਂ ਦਾ ਮਾਲਕ ਹੋਵੇ। ਹਾਲਾਂਕਿ ਜਿਹੜਾ ਮੁਲਜ਼ਮ ਫੜਿਆ ਗਿਆ ਸ਼ੀਸ਼ਨ ਮਿੱਤਲ, ਉਸ ਨੇ ਇਸ ਬਾਰੇ ਕੀ ਕਹਿਣਾ ਹੈ ਕਿ ਉਸਨੇ ਆਪਣੇ ਮਾਪਿਆਂ ਨੂੰ ਕਿਉਂ ਨਹੀਂ ਦੱਸਿਆ, ਇਸ ਦੇ ਬਾਰੇ ਹਾਲੇ ਗੱਲਾਂ ਆਉਣੀਆਂ ਬਾਹਰ ਬਾਕੀ ਨੇ। ਪਰ ਡਰੱਗ ਇੰਸਪੈਕਟਰ ਨਜਾਇਜ਼ ਕਮਾਈ 'ਚ ਘੁੰਮ ਰਿਹਾ ਸੀ। ਉਸਦੇ ਮਾਤਾ-ਪਿਤਾ ਬਠਿੰਡੇ ਜ਼ਿਲ੍ਹੇ ਦੇ ਮੌੜ ਮੰਡੀ 'ਚ ਦੋ ਮਰਲੇ ਦੇ ਜੱਦੀ ਘਰ 'ਚ ਰਹਿ ਰਹੇ ਸਨ। ਉਹ ਆਪਣੇ ਮਾਪਿਆਂ ਦੇ ਖਾਤੇ ਆਪਰੇਟ ਕਰਦਾ ਸੀ। ਘਰ ਤੇ ਛਾਪੇਮਾਰੀ ਕਰਨ ਵਾਲੇ ਐਸਟੀਐਫ ਦੇ ਅਧਿਕਾਰੀ ਵੀ ਹੈਰਾਨ ਰਹਿ ਗਏ ਕਿ ਇੱਕ ਬਿਰਧ ਜੋੜਾ ਜਿਹੜਾ ਮਾਂ-ਪਿਓ ਉਸ ਦਾ ਇੱਕ ਸਧਾਰਨ ਜ਼ਿੰਦਗੀ ਬਤੀਤ ਕਰ ਰਿਹਾ ਹੈ। ਔਰ ਇਸ ਤੋਂ ਬਾਅਦ ਜਾਂਚ ਰਿਪੋਰਟ ਵਿੱਚ ਇਹ ਵੀ ਸਾਹਮਣੇ ਆਇਆ ਕਿ ਮਿੱਤਲ ਦੇ ਮਾਪਿਆਂ ਨੇ ਆਪਣੇ ਬਿਆਨਾਂ ਵਿੱਚ ਇਸ ਗੱਲ ਤੋਂ ਸਾਫ਼ ਇਨਕਾਰ ਕੀਤਾ ਹੈ ਕਿ ਉਹਨਾਂ ਕੋਲ ਕੋਈ ਵੱਡੀ ਨਕਦੀ ਜਮ੍ਹਾਂ ਹੋਣ ਦੀ ਜਾਣਕਾਰੀ ਸੀ। ਮੁਲਜ਼ਮ ਇੰਸਪੈਕਟਰ ਦੇ ਮਾਪਿਆਂ ਦਾ ਘਰ ਮੰਡੀ ਦੇ ਵਿੱਚ ਸਥਿਤ ਹੈ। ਅਕਾਊਂਟਸ ਤੇ ਹੋਰ ਜਾਣਕਾਰੀ ਬਾਰੇ ਜਿਹੜੇ ਨੇ ਉਹਨਾਂ ਨੂੰ ਜਿਹੜਾ ਦੱਸਿਆ ਗਿਆ, ਉਹ ਇਹ ਦੱਸਿਆ ਗਿਆ ਕਿ ਜਦੋਂ ਚੌਵੀ ਬੈਂਕ ਖਾਤੇ ਫਰੋਲੇ ਗਏ ਤੇ ਜਿਹਦੇ ਵਿੱਚੋਂ ਛੇ ਕਰੋੜ ਰੁਪਏ ਦੀ ਵੱਧ ਰਾਸ਼ੀ ਮਿਲਦੀ ਹੈ, ਉਸ ਦੇ ਬਾਰੇ ਮਾਪਿਆਂ ਨੂੰ ਕੁਝ ਨਹੀਂ ਪਤਾ। ਉਹਨਾਂ ਨੂੰ ਇੰਨਾ ਪਤਾ ਕਿ ਸਾਡਾ ਪੁੱਤਰ ਨੌਕਰੀ ਕਰਦਾ ਹੈ, ਪਰ ਇਹ ਨਹੀਂ ਪਤਾ ਕਿ ਉਹਨਾਂ ਦੇ ਖਾਤੇ 'ਚ ਕਰੋੜ ਕਰੋੜ ਰੁਪਈਆ ਵੀ ਪਾਇਆ ਹੋਇਆ ਸੀ। ਹੁਣ ਇਹ ਖੁਲਾਸੇ ਹੋ ਰਹੇ ਨੇ ਹੌਲੀ ਹੌਲੀ, ਜਿਵੇਂ ਤਫਤੀਸ਼ ਅੱਗੇ ਵਧੇਗੀ ਉਸ ਦੇ ਵਿੱਚ ਜਾਣਕਾਰੀ ਨਵੀਂ ਸਾਹਮਣੇ ਆਉਂਦੀ ਰਹੇਗੀ। ਸਾਡੀ ਵੀ ਨਜ਼ਰ ਬਣੀ ਰਹੇਗੀ ਇਸ ਕੇਸ ਦੇ ਉੱਤੇ ਕਿ ਜਿਸ ਨੇ ਵੱਖ-ਵੱਖ ਥਾਵਾਂ ਦੇ ਉੱਤੇ ਨੌਕਰੀ ਕੀਤੀ ਸ਼ੀਸ਼ਨ ਮਿੱਤਲ ਡਰੱਗ ਇੰਸਪੈਕਟਰ, ਜਿਹੜਾ ਕਿ ਕਾਬੂ ਕਰ ਲਿਆ ਐਸਟੀਐਫ ਨੇ, ਉਹ ਹੁਣ ਜੇਲ੍ਹ ਦੇ ਅੰਦਰ ਹੈ ਤੇ ਜਿਵੇਂ ਜਾਂਚ ਪੜਤਾਲ ਅੱਗੇ ਵਧੇਗੀ ਉਸ ਵਿੱਚ ਪਤਾ ਲੱਗਦਾ ਜਾਵੇਗਾ ਕਿ ਉਸ ਦੀ ਕਿੱਥੇ-ਕਿੱਥੇ ਹੋਰ ਚੱਲ ਤੇ ਅਚਲ ਸੰਪਤੀ ਕਾਲੀ ਕਮਾਈ ਦੇ ਨਾਲ ਬਣਾਈ ਗਈ ਹੈ। ਇਸ ਦੇ ਬਾਰੇ ਜਿਵੇਂ ਜਿਵੇਂ ਅੱਗੇ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।